ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਰਾਜਾ ਸਾਂਸੀ ਤੋਂ, ਤਹਿਸੀਲ ਜਿਹੜੀ ਅਜਨਾਲਾ ਪੈਂਦੀ ਆ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਹਰਮਨ ਦੇ ਕੋਲ ਪਹੁੰਚਿਆ, ਤਿੰਨ ਨਗ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਕੁਝ ਨਗ ਜਿਹੜੇ ਸੂਏ ਸਵਾਏ ਤੇ ਕੁਝ ਗੱਭਣ ਤਿਆਰ ਆ ਤੇ ਇੱਕ ਵੀਰ ਦੇ ਕੋਲ ਤੋਕੜ ਵੈੜ ਆ ਬਹੁਤ ਹੀ ਚੰਗੀ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਆਜੋ ਵੀਰ ਜੀ, ਆਜੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ?
ਬਹੁਤ ਵਧੀਆ ਹੈ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ।
ਵੀਰ ਜੀ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਜੀ ਵੀਰ ਜੀ।
ਨੰਬਰ ਹੈ 8264142131 ਜੀ।
ਠੀਕ ਜੀ, ਤੇ ਕਿੱਧਰੋਂ ਕਰ ਲਈਏ ਸ਼ੁਰੂਆਤ ਵੀਰ ਜੀ?
ਉਧਰੋਂ ਕਰੀਏ ਭਾਜੀ, ਪਹਿਲੇ ਨੰਬਰ ਤੋਂ ਹੀ।
ਇਹ ਗੱਭਣ ਤਿਆਰ ਤੋਂ?
ਹਾਂਜੀ।
ਕੀ ਡਿਟੇਲ ਜੇ ਦੀ?
ਦੂਜਾ ਸੂਆ ਭਾਜੀ ਝੋਟੀ ਦਾ।
ਅੱਛਾ ਜੀ।
ਕਾਠ ਵੇਖ ਲੈ ਮੇਰਾ ਵੀਰ ਕੋਈ ਵੀ, ਕਿੱਡੀ ਵੱਡੀ ਝੋਟੀ ਆ।
ਅੱਛਾ ਜੀ।
ਹਾਂਜੀ, ਪਿੱਛੋਂ ਲੇਵੇ ਲੂਵੇ ਤੇ ਮਾਰ ਦੋ ਕੈਮਰਾ ਭਾਜੀ। ਘਰ ਵਾਲਿਆਂ 20 25 ਦਿਨ ਕਿਹਾ, ਮਹੀਨਾ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ।
ਹਾਂਜੀ।
ਲਓ ਜੀ, ਵੀਰ ਕਹਿੰਦਾ ਕਿ ਜਿਹੜਾ ਘਰ ਵਾਲਿਆਂ ਨੇ 20 25 ਦਿਨ ਕਿਹਾ ਤੇ ਵੀਰ ਕਹਿੰਦਾ ਕਿ ਮੈਂ ਮਹੀਨਾ ਹੀ ਕਹੂੰਗਾ।
ਛੱਡ ਕੇ ਝੋਟੀ ਦਵਾਂਗੇ।
ਠੀਕ ਜੇ ਵੀਰ ਜੀ, ਸੂਆ ਦੂਸਰਾ?
ਹਾਂਜੀ।
ਠੀਕ ਵੀਰ ਜੀ, ਮਹੀਨਾ ਕੱਚੀ ਆ ਜਿਹੜੀ ਤੁਹਾਡੇ ਕਹਿਣ ਮੁਤਾਬਕ। ਬਾਕੀ ਘਰ ਵਾਲਿਆਂ ਨੇ ਵੀਰ ਨੂੰ 20 25 ਦਿਨ ਹੀ ਕਹੇ ਆ। ਸੋਹਣੀ ਆ, ਮੂੰਹ ਮੱਥੇ ਦੀ ਜੈਡ ਬਲੈਕ ਹੈ ਤੇ ਸਿੰਗ ਸੁੰਗ ਵੀ ਨਿੱਕਾ ਲੱਗਾ ਕਰਮ ਵਾਲੀ ਨੂੰ, ਕੱਦ ਵਜਨ ਜਿਹੜਾ ਫੁੱਲ ਆ। ਤੇ ਬਾਕੀ ਥਣ ਥੁਣ ਵੀ ਤੁਸੀਂ ਲਾਗੇ ਤੋਂ ਚੈੱਕ ਕਰ ਲਓ, ਸੋਹਣਾ ਥਣ ਲੱਗਾ, ਚੰਗੇ ਗੈਪ ਦੇ ਉੱਤੇ ਲੱਗਾ।
ਭਾਈ ਸ਼ਕੀਨ ਬੜੀ ਆ।
ਲੈ ਆਓ ਵੀਰ ਜੀ।
ਬਾਕੀ ਵੀਰ ਜੀ ਸ਼ਾਹੀ ਸ਼ੂਈ ਬੜੀ।
ਸ਼ਾਹੀ ਸ਼ੂਈ ਵੀ ਚੰਗੀ ਜੇ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬਹੁਤ ਹੀ ਸੋਹਣੀ ਆ। ਜਿਹੜਾ ਸਿੰਗ ਵਜਨ ਦੇ ਹਿਸਾਬ ਨਾਲ ਫੁੱਲ ਫੱਬਣ ਦਿਆ ਤੇ ਜਿਹੜਾ ਕੱਦ ਆ ਉਹ ਵੀ ਚੰਗਾ ਝੋਟੀ ਦਾ। ਤੇ ਬਾਕੀ ਰੇਟ ਵੀਰ ਕਹਿੰਦਾ ਕਿ ਬਿਲਕੁਲ ਜਾਇਜ਼ ਕਰ ਦੇਣੇ ਅੱਜ।
ਹੁਣ ਵੀਰ ਜੀ ਸਾਂਭ ਛੱਡ ਕੇ ਦੇ ਦਾਂਗੇ ਆਪਾਂ।
ਵੀਰ ਕਹਿੰਦਾ ਕਿ ਜਿਹੜੀ ਸਾਂਭ ਆਪਾਂ ਛੱਡ ਦੇਣੀ ਆ।
ਭਾਈ ਝੋਟੀ ਖੜ ਕੇ ਸਾਂਭ ਲੂਗਾ ਨਾ ਇੱਕ ਮਹੀਨਾ।
ਹਾਂਜੀ।
ਟ੍ਰਾਂਜੈਕਸ਼ਨ ਬੋਰੀ ਇੱਕ ਚਾਰ ਦੇ 20,000 ਰੁਪਇਆ ਝੋਟੀ ਨਾ ਛੱਡੂਗੀ ਤੇ ਜੋ ਮਰਜ਼ੀ ਆ।
ਲਓ ਜੀ, ਵੀਰ ਨੇ ਜਿਹੜੀ ਗੱਲ ਕਹਿ ਤੀ ਹੈ ਬਿਲਕੁਲ ਸੱਚ ਆ। ਜੇ ਕਿਹੜਾ ਵੀਰ ਮੰਨ ਲਓ ਵੀ ਬੋਰੀ ਇੱਕ ਇਹਨੂੰ ਚਾਰ ਦਿੰਦਾ ਕਿ ਸਾਂਭ ਦਾ ਮੁੱਲ ਜਿਹੜਾ ਫੁੱਲ ਪਾ ਕੇ ਜਾਊਗੀ, ਝੋਟੀ ਚੰਗੀ ਖੁੱਲੂਗੀ।
ਬਾਕੀ ਵੀਰ ਜੀ ਤੁਸੀਂ ਸਿਆਣੇ ਜੇ।
ਹਾਂਜੀ।
ਤਿਆਰ ਕਰਕੇ ਝੋਟੀ ਵੇਚੀ ਨਾ, ਜਿੱਥੇ ਜਦੋਂ ਇਹਨੇ ਸੂਣਾ ਨਾ, ਓਨੇ ਨੂੰ ਮੈਂ ਨਾ ਬਾਜ਼ਾਰ ਵੀ ਤੇਜ਼ ਭਾਜੀ ਹੋਏ ਨੇ।
ਬਿਲਕੁਲ ਵੀਰ ਜੀ, ਸਹੀ ਗੱਲ ਹੈ ਤੁਹਾਡੀ।
ਤਿਆਰ ਕਰਕੇ 90 95 ਹਜ਼ਾਰ ਦੀ ਝੋਟੀ ਭਾਜੀ ਵਿਕਦੀ ਆ।
ਤੇ ਹੁਣ ਕਿੰਨੇ ਦੀ ਦੇ ਦਈਏ ਵੀਰ ਜੀ ਆਪਾਂ?
85 ਦੀ ਦੇ ਦਈਏ।
85,000 ਦੀ?
ਹਾਂਜੀ।
ਬਿਲਕੁਲ ਜਾਇਜ਼ ਕਰ ਦਈਏ।
ਕਰ ਦੋ ਮਾਨ ਜਿੰਨੇ ਦੀ ਕਰੋ।
ਨਹੀਂ, ਤੁਸੀਂ ਕਰਨਾ ਅੱਜ।
80 ਦੀ ਦੇ ਦਈਏ।
80 ਦੀ ਥੋੜਾ ਬਹੁਤਾ ਹੋਰ ਛੱਡ ਦਿਓ।
ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ ਕਰ ਦੋ ਆਪੇ।
75,000 ਦੀ ਕਰ ਦਈਏ ਫਿਰ।
ਦੇ ਦਾਂਗੇ ਵੀਰ ਜੀ ਜੇ ਤੁਸੀਂ ਕਹਿ ਲਓ, ਪਰ ਵੇਖ ਲਓ ਪੂਰੀ ਵੱਡੀ ਝੋਟੀ ਆ।
ਲਓ ਜੀ, ਜਿਹੜਾ ਬਿਲਕੁਲ ਹੀ ਜਾਇਜ਼ ਜਿਹਾ ਰੇਟ ਵੀਰ ਨੇ ਪਾਤਾ, ਬਾਕੀ ਸਾਰੀਆਂ ਵੀਡੀਓ ਚੈੱਕ ਕਰ ਸਕਦੇ ਤੁਸੀਂ। ਤੇ ਬਿਲਕੁਲ ਹੀ ਜਾਇਜ਼ ਰੇਟ ਵੀਰ ਨੇ ਪਾਤਾ, ਚੰਗੀ ਖੁੱਲੂਗੀ, ਲੜਾ ਲੂੜਾ ਚੰਗੀਆਂ ਜਿਹੜੀਆਂ 75,000 ਦੀਆਂ ਨਾ ਤੇ 200 ਰੁਪਿਆ ਵੀਰ ਕਹਿੰਦਾ ਕਿ ਛੋਟ ਕਰਾਂਗੇ। ਤੇ ਬਾਕੀ ਦੂਜੇ ਨੰਬਰ ਤੇ ਵੀਰ ਜੀ ਵੈੜ ਕਿੱਦਾਂ ਜੇ?
ਸੀਲ ਠੰਡੀ, ਥਣ ਥੁਣ ਵੇਖੋ ਲੱਗਾ ਵੈੜ ਨੂੰ।
ਹਾਂਜੀ।
ਲਾਗਿਓਂ ਵਿਖਾ ਦੋ ਥੋੜਾ ਜਿਹਾ।
ਇਹ ਦੂਸਰਾ ਸੂਆ ਵੀਰ ਜੀ?
ਹਾਂਜੀ।
ਠੀਕ ਜੀ, ਤੇ ਕਿੰਨੇ ਕੁ ਟਾਈਮ ਦੀ ਸੂਈ ਹੈ ਵੀਰ?
ਸੂਈ ਨੂੰ ਭਾਈ 4-5 ਮਹੀਨੇ ਹੋ ਗਏ ਆ, 10 ਤਰੀਕ ਨੂੰ 1 ਮਹੀਨਾ ਹੋਣਾ ਇਹ ਗਾਂਹ ਟੀਕਾ ਲੱਗੇ ਨੂੰ ਤੇ।
ਠੀਕ ਜੀ ਵੀਰ।
ਵੇਖੋ ਭਾਈ ਬੋਦੀ ਵਾਲੀ ਵੱਛੀ ਆ।
ਲਓ ਜੀ, ਬੋਦੀ ਵਾਲੀ ਵੈੜ ਆ ਗਈ ਵੀਰ ਦੇ ਕੋਲ, ਚੰਗੀ ਆ।
ਹਾਂਜੀ।
ਕਰੋ ਜੀ ਚੈੱਕ ਤੁਸੀਂ।
ਤੇ ਸੂਆ ਦੂਸਰਾ, ਦੁੱਧ ਕਿੰਨਾ ਤਿਆਰ ਜੀ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਹੁਣ ਪੱਕਾ 7 ਕਿਲੋ ਹੋਊਗਾ, 6 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਜੀ, ਲਓ ਵੀਰ ਜੀ।
ਇਹ ਭਾਈ ਪਰਾਲੀ ਖਾਂਦੀ ਆਈ, ਤੁਸੀਂ ਸਿਆਣੇ, ਸਾਂਭੀ ਨਹੀਂ ਕਿਸੇ ਵੀਰ ਨੇ ਨਾ।
ਬਿਲਕੁਲ ਬਿਲਕੁਲ ਵੀਰ ਜੀ।
4 ਦਿਨ ਹਰਿਆ ਹੋਇਆ ਪੈ ਗਿਆ ਨਾ ਵੈੜ ਨੂੰ, ਵੈੜ ਸਾਫ ਆ।
ਜਿਹੜੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਵੈੜ ਦੀ, ਬੋਦੀ ਵਾਲੀ ਵੈੜ ਆ ਗਈ। ਤੇ ਦੁੱਧ ਕਿੰਨਾ ਦੱਸਿਆ ਜੀ ਵੀਰ ਜੀ?
ਦੁੱਧ ਵੀਰ ਜੀ ਹੋਰ 7 6 ਕਰਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਲਓ ਜੀ, ਵੀਰ ਕਹਿੰਦਾ ਕਿ ਨਿਕਲੂਗਾ ਜਿਹੜਾ 7 ਲੀਟਰ, ਆਪਾਂ 6 ਦੀ ਗਾਰੰਟੀ ਦਵਾਂਗੇ।
ਵੱਡੀ ਵੈੜ ਆ, ਵੇਲ ਵੇਖੋ ਭਾਈ, ਬੋਦੀ ਵਾਲੀ ਵੈੜ ਵੇਖੋ।
ਤੇ ਬਾਕੀ ਰੰਗ ਰੁੰਗ ਪ੍ਰਿੰਟ ਬਹੁਤ ਸੋਹਣਾ ਆ ਗਿਆ ਵੈੜ ਦਾ। ਤੇ ਰੇਟ ਵੀਰ ਕਹਿੰਦਾ ਕਿ
ਔਂਸਰ ਵੱਛੀਆਂ ਦੇ ਭਾਅ ਵੀਰ ਜੀ ਦੇ ਦਾਂਗੇ।
ਰੇਟ ਤੁਸੀਂ ਸੋਹਣੀ ਲਿਆ, ਵੀਰ ਕਹਿੰਦਾ ਕਿ ਬਿਲਕੁਲ ਹੀ ਜਾਇਜ਼ ਜਿਹੜਾ ਕਰ ਦੇਣਾ ਆਪਾਂ। ਤੇ ਆਹ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ ਇੱਕ ਵਾਰੀ।
ਇਹੋ ਜੀ ਵੀਰ ਜੀ ਔਂਸਰ ਵੱਛੀ ਵੀ ਲੈਣ ਚੱਲ ਜੀਏ ਨਾ, ਉਹ ਵੀ 30 35,000 ਤੋਂ ਘੱਟ ਨਹੀਂ ਮਿਲਣੀ।
ਹਾਂਜੀ,
ਆਪਾਂ ਇਹ 28,000 ਦੀ ਵੈੜ ਦੇ ਦੇਣੀ।
ਬਿਲਕੁਲ ਵੀਰ ਜੀ। 28 ਦੀ ਥੋੜਾ ਜਿਹਾ ਹੋਰ ਕਰ ਦਈਏ, ਹਜ਼ਾਰ ਕੇ ਛੱਡ ਦਈਏ ਹੋਰ।
ਹਾਂਜੀ, 27 ਦੀ ਦੇ ਦਈਏ,
ਵੇਖ ਲਓ ਜੇ ਤੇ ਕਰਨਾ ਕੋਈ ਮਾੜਾ।
26 ਪੂਰੇ ਦੀ ਜਾਣ ਦੀ ਏ।
ਲਓ ਜੀ, 26,000 ਦੀ ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਦੇ ਦਾਂਗੇ।
ਬਾਕੀ ਵੀਰ ਜੀ ਵੱਡੀ ਵੈੜ ਆ, ਵੇਖ ਲਓ।
ਠੀਕ ਵੀਰ ਜੀ, ਬਾਕੀ ਮੌਕੇ ਤੇ ਵੇਖ ਲਿਓ ਤੁਸੀਂ ਕੀ ਛੋਟ ਛੱਪਾ ਕਰਨਾ।
ਪੰਜਵੇਂ ਸੂਏ ਭਾਈ 70 75,000 ਦੀ ਵੈੜ ਹੈ।
ਤੇ 26,000 ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਪਾਤੀ ਆ। ਤੇ ਤੀਜੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਗਾੜੀ ਵੀਰ ਜੀ ਦੂਜਾ ਸੂਆ ਝੋਟੀ ਆ ਗਈ ਏ, ਸੂਈ ਨੂੰ ਆਏ ਪੰਜਵਾਂ ਛੇਵਾਂ ਦਿਨ ਜੇ।
ਅੱਛਾ ਜੀ,
ਕੋਈ ਵੀਰ ਬੋਲਾ ਵਾਲੇ, ਕੋਈ ਦੁੱਧ ਵਾਲੇ, 10 ਕਿਲੋ ਪੱਕਾ ਹੋਊਗਾ ਮੈਂ ਇਹਦੇ ਥੱਲੇ।
ਠੀਕ ਹੈ ਵੀਰ ਜੀ।
ਤੇ 2 ਕਿਲੋ ਜਿਹੜੀ ਮੈਂ ਦੀ ਗਾੜੀ ਗਾੜ ਹੋਊਗੀ ਗਾੜੀਆਂ ਵੇਖ।
ਲਓ ਜੀ, ਵੀਰ ਕਹਿੰਦਾ ਕਿ ਜਿਹੜੀ 2 ਲੀਟਰ ਮੈਂਹ ਦੀ ਗਾੜੀ ਗਾੜਿਆ। ਸੂਆ ਕਿੰਨਵਾਂ ਗਿਆ ਜੇ?
ਬਾਕੀ ਵੀਰ ਜੀ ਪਿੱਠ ਪੂੜਾ ਵੇਖੋ ਮੈਂ ਨੂੰ ਲੱਗਾ, ਉਧਰ ਦੀ ਆ ਇੱਧਰ ਦੀ ਨਹੀਂ ਹੈਗੀ।
ਲਓ ਜੀ, ਕਰੋ ਚੈੱਕ ਲਾਗੇ ਤੋਂ, ਜਿਹੜਾ ਪਿੱਠ ਪੁੜਾ ਬਹੁਤ ਹੀ ਚੰਗਾ ਲੱਗਾ, ਚੌੜੀ ਮੈਂ ਆ ਮਗਰੋਂ ਤੇ ਖੁੱਡੇ ਖੱਡੇ ਜਿਹੜੇ ਬਿਲਕੁਲ ਬਰਾਬਰ ਆ ਇੱਕ ਦੂਜੇ ਦੇ ਨਾਲ, ਤੇ ਥਣ ਵੀ ਸੋਹਣਾ ਲੱਗਾ।
ਵੱਡੀ ਮੈਂ ਆ ਵੀਰ ਜੀ ਪੂਰੀ।
ਲੈ ਆਓ ਵੀਰ ਜੀ। ਸੂਆ ਕਿੰਨਵਾਂ ਦੱਸਿਆ ਵੀਰ ਜੀ ਇਹਦਾ?
ਸੂਆ ਦੂਜਾ ਜੇ ਵੀਰ ਜੀ।
ਸੂਆ ਦੂਸਰਾ। ਸੂਈ ਨੂੰ ਕਿੰਨੇ ਦਿਨ ਹੋਏ ਜੇ?
ਸੂਈ ਨੂੰ ਵੀਰ ਜੀ 5-6 ਦਿਨ ਹੋਏ ਜੀ।
5 ਤੋਂ ਜਿਹੜੇ 6 ਦਿਨ ਵੀਰ ਕਹਿੰਦਾ ਕਿ ਸੂਈ ਨੂੰ ਹੋਏ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਸਿੰਗ ਥੋੜਾ ਜਿਹੜਾ ਉੱਚਾ ਕੁੰਡਾ, ਪਰ ਵਜਨ ਦੇ ਹਿਸਾਬ ਨਾਲ ਜਿਹੜਾ ਫੁੱਲ ਫੱਬਣ ਦਿਆ ਝੋਟੀ ਦੇ ਨਾਲ। ਜਿਹੜਾ ਪਸ਼ੂ ਦਾ ਵਜਨ ਚੰਗਾ ਹੋਵੇ ਤੇ ਸਿੰਗ ਹਰ ਤਰ੍ਹਾਂ ਦਾ ਫੱਬ ਜਾਂਦਾ, ਚੈੱਕ ਕਰ ਸਕਦੇ ਤੁਸੀਂ।
ਕੱਟਾ ਵੀਰ ਜੀ ਮਗਰ ਜੇ।
ਤੇ ਬਹੁਤ ਹੀ ਸੋਹਣਾ ਅਡਰ ਆ। ਬਾਕੀ ਮੇਲ ਕਾਫ ਜਿਹੜਾ ਇਹਦੇ ਮਗਰ ਆ 6 ਕੁ ਦਿਨਾਂ ਦਾ, ਚੈੱਕ ਕਰ ਲਓ ਤੁਸੀਂ ਲਾਗੇ ਤੋਂ।
ਵੱਡੀ ਝੋਟੀ ਭਾਜੀ ਪੂਰੀ ਵੇਖ ਲਓ।
ਕਰੋ ਜੀ ਚੈੱਕ। ਤੇ ਚੋਣ ਜਾਣ ਵੀਰ ਜੀ।
ਪਾ ਭਾਜੀ ਇੱਕ ਨੰਬਰ ਮੈਂ ਨੂੰ ਲੱਗਾ।
ਲਓ ਜੀ, ਚਵਾ ਵੀਰ ਕਹਿੰਦਾ ਕਿ ਇੱਕ ਨੰਬਰ ਆ ਬਿਲਕੁਲ।
ਬਾਕੀ ਟਾਈਮ ਵੇਖ ਲਓ, ਇਹ ਸਾਲਾ 12 ਵਜੇ ਦਾ ਹੋਇਆ ਆ।
12 ਵਜੇ ਦਾ ਟਾਈਮ ਆਪਾਂ ਵੀਡੀਓ ਕਵਰ ਕਰਨਾ ਹੈ ਤੇ ਵੀਰ ਕਹਿੰਦਾ ਕਿ ਸ਼ਾਮ ਨੂੰ ਜਿਹੜੀ ਚੰਗੀ ਬਣ ਜੂਗੀ ਥੱਲਿਓਂ।
ਇੰਨੀ ਮਹੀਂ ਹੋਰ ਬਣ ਜਾਣੀ ਆ ਚੋਣ ਦੇ ਟਾਈਮ।
ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ?
ਹਾਂਜੀ, ਰੇਟ ਵੀਰ ਜੀ 1.40 ਭਾਵੇਂ ਡੇਢ ਜੋ ਮਰਜ਼ੀ ਕਰੀਏ, ਸਵਾ ਦੀ ਮੈਂ ਦੇ ਦਾਂਗੇ।
ਹਾਂਜੀ, 1.25 ਲੱਖ ਦੀ ਨਹੀਂ ਕਰੀਏ, ਕਰੀਏ ਥੋੜਾ ਬਹੁਤਾ।
ਹਾਂਜੀ, ਤੇ ਕਰਨਾ ਮਾਨ ਇੱਕ ਵੀਹ ਦੀ ਭਾਜੀ ਹਾਂ ਨਾ ਮੈਂ।
1,20,000 ਦੀ ਹਾਂ ਨਾ ਹੀ?
ਹਾਂਜੀ ਹਾਂਜੀ,
ਹਾਂ ਨਾ ਹੀ? ਠੀਕ ਜੀ। ਲਓ ਜੀ, 1,20,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ।
ਬਾਕੀ ਥੋੜਾ ਬਹੁਤਾ ਮਾਨ ਕਰ ਦਾਂਗੇ ਵੀਰ ਭਰਾ ਵੇਖ ਲਓ।
ਤੇ ਦੁੱਧ ਜਿਹੜਾ ਚੰਗਾ ਭਰੀ ਜਾਊਗੀ, ਵੀਰ ਕਹਿੰਦਾ ਕਿ ਮੌਕੇ ਤੇ ਜਿਹੜਾ ਹੋਰ ਮਾਣ ਤਾਣ ਹੋ ਜਾਊਗਾ ਥੋੜਾ ਬਹੁਤ। ਤੇ ਹੋਰ ਕੋਈ ਗੱਲ ਵੀਰ ਜੀ ਕਰਨੀ ਹੋਵੇ?
ਇਹੋ ਬੇਨਤੀ ਵੀਰ ਜੀ, ਸੂਈਆਂ ਚਾਰ ਟਾਈਮ ਚੋਵੋ ਸਾਡੇ ਘਰੋਂ, ਗੱਭਣ ਪਾਸ ਕਰੋ, ਤਸੱਲੀ ਕਰੋ।
ਹਾਂਜੀ, ਲਓ ਜੀ, ਬਹੁਤ ਹੀ ਪਿਆਰੀ ਗੱਲ ਕਰਤੀ ਹੈ ਵੀਰ ਨੇ। ਕਹਿੰਦਾ ਕਿ ਜਿਹੜੀਆਂ ਸੂਈਆਂ 3 ਟਾਈਮ 4 ਟਾਈਮ ਚ ਉਹ ਤੇ ਜਿਹੜੀ ਗੱਭਣ ਹੈ ਆਪਣੀ ਪਾਸ ਕਰਕੇ ਖੜੋ। ਤੇ ਬਾਕੀ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।